ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੀ ਰਾਤ ਚੋਰਾਂ ਨੇ ਮੁਹੱਲਾ ਮਜ਼ਦੂਰਾਪੁਰੀ ਦੇ ਵਸਨੀਕ ਇੱਕ ਸੇਵਾ ਮੁਕਤ DSP ਦੇ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਹਜ਼ਾਰਾਂ ਦਾ ਸਮਾਨ ਚੋਰੀ ਕਰਕੇ ਲੈ ਗਏ। ਜਾਣਕਾਰੀ ਅਨੁਸਾਰ ਸੇਵਾ ਮੁਕਤ DSP Vikramjit Singh, ਜੋ ਕਿ ਆਪਣੀ ਪੁੱਤਰੀ ਪਾਸ ਅਮਰੀਕਾ ਗਏ ਹੋਏ ਹਨ ਅਤੇ ਪਿੱਛੇ ਘਰ ਨੂੰ ਤਾਲਾ ਲੱਗਾ ਰਹਿੰਦਾ ਸੀ, ਜਿਸ ਦੀਆਂ ਚਾਬੀਆਂ ਉਨ੍ਹਾਂ ਦੇ ਮੁਹੱਲੇ ਵਿੱਚ ਹੀ ਰਹਿੰਦੇ ਰਿਸ਼ਤੇਦਾਰ ਪਾਸ ਹੁੰਦੀਆਂ ਸਨ। ਸੋਮਵਾਰ ਨੂੰ ਜਦੋਂ ਸਫਾਈ ਕਰਨ ਵਾਲੀ ਮਹਿਲਾ ਨੇ ਉਨ੍ਹਾਂ ਦੇ ਘਰ ਦੇ ਮੁੱਖ ਗੇਟ ਦਾ ਤਾਲਾ ਖੋਲ੍ਹ ਕੇ ਅੰਦਰ ਦੇਖਿਆ ਤਾਂ ਅੰਦਰੋਂ ਇੱਕ LED, ਇੱਕ ਮਿਨੀ ਹੋਮ ਥੀਏਟਰ, ਦੋ ਸਿਲੰਡਰ ਚੋਰੀ ਹੋ ਚੁੱਕੇ ਸਨ। ਚੋਰੀ ਦੀ ਖਬਰ ਉਨ੍ਹਾਂ ਨੇ DSP ਦੇ ਰਿਸ਼ਤੇਦਾਰਾਂ ਨੂੰ ਦਿੱਤੀ ਅਤੇ ਪੁਲਿਸ ਨੂੰ ਇਤਲਾਹ ਕੀਤੀ ਗਈ। ਚੋਰੀ ਦੀ ਖਬਰ ਮਿਲਦਿਆਂ ਹੀ ਥਾਣਾ ਫਿਲੌਰ ਤੋਂ ਥਾਣੇਦਾਰ ਜਸਵਿੰਦਰ ਸਿੰਘ ਨੇ ਪਹੁੰਚ ਕੇ ਜਾਇਜ਼ਾ ਲਿਆ ਅਤੇ ਕੰਮ ਕਰਨ ਵਾਲੀ ਮਹਿਲਾ ਦੇ ਬਿਆਨ ਲਏ। ਉਨ੍ਹਾਂ ਕਿਹਾ ਕਿ ਘਰ ਦੇ ਬਾਹਰ ਲੱਗੇ CCTV ਕੈਮਰੇ ਦੀ ਫੁਟੇਜ ਖੰਗਾਲ ਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਹਾਂਜੀ, ਅਸੀਂ ਮਹੱਲਾ ਮਥੁਰਾਪੁਰੀ ਵਿੱਚ ਰਹਿੰਦੇ ਹਾਂ। ਇਹ ਬਿਕਰਮਜੀਤ ਸਿੰਘ ਦਾ ਘਰ ਆ ਤੇ ਇਹਦੀਆਂ ਚਾਬੀਆਂ ਸਾਡੇ ਕੋਲ ਆ। ਸਵੇਰੇ ਨੌਕਰਾਨੀ ਆਈ ਸਫਾਈ ਕਰਨ ਤੇ ਉਹਨੇ ਦੇਖਿਆ ਤਾਂ ਆ ਕੇ ਵੀ ਇੱਥੇ ਲੌਕ ਦਾ ਖੋਲ੍ਹਿਆ, ਜਦੋਂ ਅੰਦਰੋਂ LCD ਹੈ ਨਹੀਂ ਸੀ, ਦੋ ਸਿਲੰਡਰ ਹੈ ਨਹੀਂ ਤੇ ਇੱਕ ਹੋਮ ਥੀਏਟਰ ਸੀ, ਉਹ ਹੈ ਨਹੀਂ, ਉਹ ਚੋਰੀ ਹੋਇਆ ਸੀ। ਬਾਕੀ ਦਾ ਸਾਰਾ ਸਮਾਨ ਜੋ ਵੀ ਹੈਗਾ ਉਹ ਠੀਕ ਵਾ। ਹਾਂਜੀ।
ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਹਾਂਜੀ, ਦਿੱਤੀ ਆ, ਉਹ ਕੰਪਲੇਂਟ ਕਰਕੇ ਲੈ ਗਏ ਆ। ਹਾਂਜੀ।
ਤੇ ਕੀ ਵਿਸ਼ਵਾਸ ਦਵਾਇਆ ਪੁਲਿਸ ਨੇ?
ਹਾਂਜੀ।
ਪੁਲਿਸ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹ ਤਾਂ ਕਹਿੰਦੇ ਚੈੱਕ ਕਰਾਂਗੇ ਕੈਮਰੇ, ਹੁਣ ਕੈਮਰੇ ਚੈੱਕ ਕਰਕੇ ਤਾਂ ਫਿਰ ਦੇਖਣਗੇ। ਕਿਉਂ ਜੀ? ਬਾਕੀ ਜੋ ਕਾਰਵਾਈ ਹੁਣ ਤੁਸੀਂ ਆਪਣੀ ਕਰੋ। ਕਿਉਂ ਜੀ?
ਠੀਕ ਹੈ।
ਹਾਂਜੀ।
ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੀ ਰਾਤ ਚੋਰਾਂ ਨੇ ਮੁਹੱਲਾ ਮਜ਼ਦੂਰਾਪੁਰੀ ਦੇ ਵਸਨੀਕ ਇੱਕ ਸੇਵਾ ਮੁਕਤ DSP ਦੇ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਹਜ਼ਾਰਾਂ ਦਾ ਸਮਾਨ ਚੋਰੀ ਕਰਕੇ ਲੈ ਗਏ। ਜਾਣਕਾਰੀ ਅਨੁਸਾਰ ਸੇਵਾ ਮੁਕਤ DSP Vikramjit Singh, ਜੋ ਕਿ ਆਪਣੀ ਪੁੱਤਰੀ ਪਾਸ ਅਮਰੀਕਾ ਗਏ ਹੋਏ ਹਨ ਅਤੇ ਪਿੱਛੇ ਘਰ ਨੂੰ ਤਾਲਾ ਲੱਗਾ ਰਹਿੰਦਾ ਸੀ, ਜਿਸ ਦੀਆਂ ਚਾਬੀਆਂ ਉਨ੍ਹਾਂ ਦੇ ਮੁਹੱਲੇ ਵਿੱਚ ਹੀ ਰਹਿੰਦੇ ਰਿਸ਼ਤੇਦਾਰ ਪਾਸ ਹੁੰਦੀਆਂ ਸਨ। ਸੋਮਵਾਰ ਨੂੰ ਜਦੋਂ ਸਫਾਈ ਕਰਨ ਵਾਲੀ ਮਹਿਲਾ ਨੇ ਉਨ੍ਹਾਂ ਦੇ ਘਰ ਦੇ ਮੁੱਖ ਗੇਟ ਦਾ ਤਾਲਾ ਖੋਲ੍ਹ ਕੇ ਅੰਦਰ ਦੇਖਿਆ ਤਾਂ ਅੰਦਰੋਂ ਇੱਕ LED, ਇੱਕ ਮਿਨੀ ਹੋਮ ਥੀਏਟਰ, ਦੋ ਸਿਲੰਡਰ ਚੋਰੀ ਹੋ ਚੁੱਕੇ ਸਨ। ਚੋਰੀ ਦੀ ਖਬਰ ਉਨ੍ਹਾਂ ਨੇ DSP ਦੇ ਰਿਸ਼ਤੇਦਾਰਾਂ ਨੂੰ ਦਿੱਤੀ ਅਤੇ ਪੁਲਿਸ ਨੂੰ ਇਤਲਾਹ ਕੀਤੀ ਗਈ। ਚੋਰੀ ਦੀ ਖਬਰ ਮਿਲਦਿਆਂ ਹੀ ਥਾਣਾ ਫਿਲੌਰ ਤੋਂ ਥਾਣੇਦਾਰ ਜਸਵਿੰਦਰ ਸਿੰਘ ਨੇ ਪਹੁੰਚ ਕੇ ਜਾਇਜ਼ਾ ਲਿਆ ਅਤੇ ਕੰਮ ਕਰਨ ਵਾਲੀ ਮਹਿਲਾ ਦੇ ਬਿਆਨ ਲਏ। ਉਨ੍ਹਾਂ ਕਿਹਾ ਕਿ ਘਰ ਦੇ ਬਾਹਰ ਲੱਗੇ CCTV ਕੈਮਰੇ ਦੀ ਫੁਟੇਜ ਖੰਗਾਲ ਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਹਾਂਜੀ, ਅਸੀਂ ਮਹੱਲਾ ਮਥੁਰਾਪੁਰੀ ਵਿੱਚ ਰਹਿੰਦੇ ਹਾਂ। ਇਹ ਬਿਕਰਮਜੀਤ ਸਿੰਘ ਦਾ ਘਰ ਆ ਤੇ ਇਹਦੀਆਂ ਚਾਬੀਆਂ ਸਾਡੇ ਕੋਲ ਆ। ਸਵੇਰੇ ਨੌਕਰਾਨੀ ਆਈ ਸਫਾਈ ਕਰਨ ਤੇ ਉਹਨੇ ਦੇਖਿਆ ਤਾਂ ਆ ਕੇ ਵੀ ਇੱਥੇ ਲੌਕ ਦਾ ਖੋਲ੍ਹਿਆ, ਜਦੋਂ ਅੰਦਰੋਂ LCD ਹੈ ਨਹੀਂ ਸੀ, ਦੋ ਸਿਲੰਡਰ ਹੈ ਨਹੀਂ ਤੇ ਇੱਕ ਹੋਮ ਥੀਏਟਰ ਸੀ, ਉਹ ਹੈ ਨਹੀਂ, ਉਹ ਚੋਰੀ ਹੋਇਆ ਸੀ। ਬਾਕੀ ਦਾ ਸਾਰਾ ਸਮਾਨ ਜੋ ਵੀ ਹੈਗਾ ਉਹ ਠੀਕ ਵਾ। ਹਾਂਜੀ।
ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਹਾਂਜੀ, ਦਿੱਤੀ ਆ, ਉਹ ਕੰਪਲੇਂਟ ਕਰਕੇ ਲੈ ਗਏ ਆ।
ਤੇ ਕੀ ਵਿਸ਼ਵਾਸ ਦਵਾਇਆ ਪੁਲਿਸ ਨੇ?
ਹਾਂਜੀ। ਹਾਂਜੀ।
ਪੁਲਿਸ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹ ਤਾਂ ਕਹਿੰਦੇ ਚੈੱਕ ਕਰਾਂ ਕੈਮਰੇ, ਹੁਣ ਕੈਮਰੇ ਚੈੱਕ ਕਰਕੇ ਤਾਂ ਫਿਰ ਦੇਖਣਗੇ। ਕਿਉਂ ਜੀ? ਬਾਕੀ ਜੋ ਕਾਰਵਾਈ ਹੁਣ ਤੁਸੀਂ ਆਪਣੀ ਕਰੋ। ਕਿਉਂ ਜੀ?
ਠੀਕ ਹੈ।
ਹਾਂਜੀ।